ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ, ਜਿਸ ਦਾ ਸਿਰਲੇਖ ਹੈ ਪਦਮ ਬ੍ਰਿਛ ਦੀ ਬਹਾਰ। ਇਹ ਕਵਿਤਾ ਕਸੌਲੀ ਪਹਾੜ ਉੱਤੇ ਉਚਾਰਨ ਕੀਤੀ ਗਈ ਸੀ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਉੱਡੀ ਨਮੀ ਆਕਾਸ਼ਾਂ ਵਿੱਚੋਂ, ਬੱਦਲ ਹਨ ਖਿਸਕਾਏ, ਨਿਰਮਲ ਹੋ ਅਸਮਾਨ ਟਹਿਕਿਆ, ਨੀਲੇ ਰੂਪ ਦਿਖਾਏ। ਸਾਰੀ ਛਬੀ ਆਕਾਸ਼ਾਂ ਵਾਲੀ ਲੁਕੀ ਨਿਕਲ ਹੈ ਆਈ, ਮਾਨੋ ਫਬਨ ਗੁਆਚੀ ਹੋਈ, ਕੁਦਰਤ ਲੱਭ ਲਿਆਈ। ਦਿਨ ਨੂੰ ਸੂਰਜ, ਚੰਦ ਰਾਤ ਨੂੰ, ਤਾਰਿਆਂ ਰੂਪ ਦਿਖਾਇਆ, ਨੀਲੇ ਧੋਤੇ ਅੰਬਰ ਉੱਤੇ ਸੁਹਜ ਬਾਜ਼ਾਰ ਲਗਾਇਆ। ਪਰ ਹੇਠਾਂ ਹੁਣ ਤਰੀ ਘਟ ਗਈ, ਉੱਤੇ ਪਏ ਨਾ ਪਾਣੀ, ਆਬ ਘਟੇ ਫੁੱਲਾਂ ਦੀ ਛਿਨ ਛਿਨ, ਸਬਜ਼ੀ ਹੈ ਕੁਮਲਾਣੀ। ਸਾਵੇ ਸਾਵੇ ਟਿੱਬੇ ਸਾਰੇ ਪੀਲਤਣ ਤੇ ਆਏ, ਸ਼ਾਖਾਂ ਨੇ ਹੈ ਰੰਗ ਬਦਲਿਆ, ਸਬਜ਼ੀ ਘਟਦੀ ਜਾਏ। ਪੱਤੇ ਝੜਨ ਉਦਾਸੀ ਖਾ ਖਾ, ਡਾਲਾਂ ਕਾਂਬੇ ਆਈਆਂ, ਠੰਡੀ ਪੌਣ ਵਗੇ ਰੰਗ ਪਲਟੇ, ਆਨ ਉਦਾਸੀਆਂ ਛਾਈਆਂ। ਗੁਲਾਬ ਆਸੀਆਂ ਬੀ ਲੈ ਆਈਆਂ, ਜਾਂਦੇ ਫੁੱਲ ਕੁਮਲਾਏ, ਇਸ਼ਕ ਪੇਚਿਆ ਦਾਣਾ ਪੈ ਗਿਆ, ਫੁੱਲਾਂ ਮੂੰਹ ਲੁਕਾਏ। ਬੱਦਲ ਵਤੀਰਾ ਲਿਆ ਕਤੀਰੇ, ਸਾਰੇ ਫੁੱਲ ਸਮੇਟੇ, ਬੀ ਬੀ ਹੋ ਕੇ ਕਿਰਦਾ ਜਾਂਦਾ, ਪਿਆ ਖਾਕ ਵਿੱਚ ਲੇਟੇ। ਵੰਨ ਵੰਨੇ ਰੰਗਾਂ ਦਾ ਡੇਲੀਆ, ਖੇੜਾ ਸੀ ਜਿਸ ਆਇਆ, ਮੀਨਾ ਲਾਏ ਬਾਜ਼ਾਰ ਰੰਗਾਂ ਦਾ, ਜਾਦੂ ਸੀ ਜਿਨ ਪਾਇਆ। ਕੁਮਲਾਂਦਾ ਸਿਰ ਸੱਟਦਾ ਜਾਂਦਾ, ਨਜ਼ਰ ਨਹੀਂ ਹੁਣ ਆਂਦਾ, ਜ਼ਿਨੀਆ ਛੋਟਾ ਵੀਰ ਇਸ ਦਾ, ਨਾਲੇ ਟੁਰਿਆ ਜਾਂਦਾ। ਨਿੱਕੇ ਮੋਟੇ ਹੋਰ ਫੁੱਲ ਵੀ ਗੁੰਮ ਹੋ ਰਹੇ ਨਾਲੇ, ਸਹਿਮ ਬਨਸਪਤ ਤੇ ਹੈ ਛਾਇਆ, ਰੱਖੇ ਪਹਿਰ ਸਿਆਲੇ। ਅਸਮਾਨਾਂ ਦੀ ਖਿੜੀ ਸੁੰਦਰਤਾ, ਪਰਬਤ ਦੀ ਕੁਮਲਾਈ, ਭਈ ਉਦਾਸ ਬਨਸਪਤ ਸਾਰੀ, ਦਿਲਗੀਰੀ ਵਿੱਚ ਆਈ। ਚਾਣਚੱਕ ਕੀ ਨਜ਼ਰੀ ਆਇਆ, ਪਦਮ ਅੱਖ ਭਰ ਆਈਆਂ, ਛੁੱਟੇ ਸ਼ਗੂਫੇ ਸ਼ਾਖ ਸ਼ਾਖ ਤੋਂ, ਫੁੱਲਾਂ ਸਰੀਆਂ ਲਾਈਆਂ। ਰੰਗ ਗੁਲਾਬੀ ਤੇ ਭਾ ਸੋਹਣੀ, ਆਭਾ ਮਸਤੀਆਂ ਵਾਲੀ, ਇਸ ਸ਼ਗੂਫੇ ਤੋਂ ਪਈ ਟਪਕੇ ਹਲਕੀ ਸੋਹਣੀ ਲਾਲੀ। ਪੱਤ ਨਾ ਦਿਸਦਾ ਨਵਾਂ ਨਿਕਲਿਆ, ਸ਼ਾਖ ਨਾ ਟਹਿਣੀ ਕੋਈ, ਫੁੱਲਾਂ ਦੀ ਭਰ ਡਾਰ ਆ ਗਈ, ਟਹਿਣੀ ਸਭ ਪਰੋਈ। ਸਿਰ ਤੋਂ ਪੈਰਾਂ ਤੀਕ ਸੁੰਦਰਤਾ ਟਿਕਵੀਂ ਰੰਗਤ ਵਾਲੀ, ਸ਼ੋਖ਼ੀ ਤੋਂ ਖਾਲੀ ਪਰ ਮਿੱਠੀ ਬੈਨੀ ਡਾਲੀ ਡਾਲੀ। ਸਾਰਾ ਖਿੜਿਆ ਬਿਰਛ ਪਦਮ ਦਾ ਨਾਲ ਸ਼ਗੂਫੇ ਭਰਿਆ, ਸਹਿਮੀ ਪਈ ਬਨਸਪਤ ਦੇ ਵਿੱਚ ਖੜਾ ਉਲਾਸਾ ਵਰਿਆ। ਦੱਸੇ ਕੁਦਰਤ ਦੀ ਇੱਕ ਵਰਤੋਂ ਵਿੱਚ ਉਦਾਸੀ ਰੁੱਤੇ, ਫੁੱਲ ਝੜੀ ਜਦ ਹੋ ਰਹੀ ਸਾਰੇ ਤਦੋਂ ਪਦਮ ਦੇ ਉੱਤੇ। ਖਿੜ ਗੁਲਜ਼ਾਰ ਹੋਕਰੇ ਦੇਂਦੀ ਹੈ ਬਾਹਰ ਰੁੱਤ ਏਥੇ, ਨਹੀਂ ਉਦਾਸੀ ਛਈ ਅਸਾਂ ਤੇ ਫੂਲ ਝੜੀ ਨਹੀਂ ਚੇਤੇ। ਸਹਿਮ ਗਈ ਬਨਰਾਏ ਸਗਲ ਹੈ ਠੰਡਕ ਆਈ ਸੁਣ ਕੇ, ਖੇੜਾ ਛੱਡ ਸਬਸ ਨੇ ਦਿੱਤਾ ਹੋ ਨਿਰਾਸ ਸਿਰ ਤੁਣ ਕੇ। ਪਰ ਕੁਦਰਤ ਵਿੱਚ ਅਜੇ ਪਿਆ ਹੈ ਉਹ ਸਮਾਨ ਇਸ ਰੁੱਤੇ, ਜੇ ਲਈਏ ਤਾਂ ਖਿੜੀਏ ਫੁੱਲੀਏ ਰਹੀਏ ਸ਼ਗੂਫੇ ਉੱਤੇ। ਸਹਿਮ ਗਿਆ ਤੇ ਸੋਚੀਂ ਪੈ ਗਿਆ, ਗਿਆ ਉਦਾਸੀ ਮੰਦਰ, ਫੂਲ ਝੜੀ ਆਪੇ ਹੋ ਜਾਂਦੀ ਛਾਏ ਹਨੇਰਾ ਅੰਦਰ। ਜੇ ਕੁਦਰਤ ਦੇ ਰੰਗ ਵਟਾਇਆ ਇਸ ਦੇ ਮਗਰ ਵਟਾਈਏ, ਆਪਣਾ ਢੰਗ ਖੋਜ ਇਸ ਕਰੀਏ ਤਾਂ ਕੁਝ ਲੱਭ ਲਿਆਈਏ। ਜਿਸ ਦੇ ਨਾਲ ਮਿਲੇ ਫਿਰ ਖੇੜਾ ਵਿੱਚ ਸ਼ਗੂਫੇ ਬਹੀਏ, ਸਦਾ ਬਸੰਤ ਬਹਾਰ ਹਮੇਸ਼ਾ ਫੁੱਲਾਂ ਤੇ ਨਿਤ ਰਹੀਏ। ਰੁੱਤ ਬਦਲੀ ਦੇ ਰੰਗ ਬਦਲਿਆਂ ਆਪੇ ਸੱਟ ਨਾ ਖਾਈਏ, ਖੇੜੇ ਦੇ ਸਾਮਾਨ ਢੂੰਡੀਏ ਫਿਰ ਖੇੜੇ ਵਿੱਚ ਆਈਏ। ਜਿਹੀ ਰੁੱਤ ਸਮਾਨ ਉਜੇਹਾ ਲੱਭ ਕੁਦਰਤ ਤੋਂ ਲਈਏ, ਇਸ ਦੇ ਬੇਅਸਗਾਹ ਖਜ਼ਾਨੇ ਆਪ ਟੋਲ ਵਿੱਚ ਪਈਏ। ਲੱਭ ਪਵੇ ਖੇੜਾ ਫਿਰ ਕਿਧਰੋਂ ਰਹੇ ਬਹਾਰ ਹਮੇਸ਼ਾ, ਫੂਲ ਝੜੀ ਤੇ ਪੱਤ ਝੜੀ ਦਾ ਮਿਟਦਾ ਫਿਰ ਅੰਦੇਸ਼ਾ। ਰੁੱਤ ਉਦਾਸੀ ਦੇ ਵਿੱਚ ਖਿੜ ਕੇ ਪਦਮ ਕੂਕ ਪਏ ਕਹਿੰਦੇ, ਸਦਾ ਬਹਾਰ ਉਹਨਾਂ ਤੇ ਜਿਹੜੇ ਹੋ ਦਿਲਗੀਰ ਨਾ ਬਹਿੰਦੇ। ਖੇੜਾ ਭਰਿਆ ਹਰ ਰੁੱਤੇ ਹੈ ਹਰ ਹਾਲੇ ਹਰ ਜਾਈ, ਖਹਿੜਾ ਛੱਡਿਆ ਜਿਸ ਨੇ ਇਸ ਦਾ ਰਮਜ਼ ਉਸਨੇ ਪਾਈ। ਹਾਂਜੀ, ਰੁੱਤ ਉਦਾਸੀ ਦੇ ਵਿੱਚ ਖਿੜ ਕੇ ਪਦਮ ਕੂਕ ਪਏ ਕਹਿੰਦੇ, ਸਦਾ ਬਹਾਰ ਉਹਨਾਂ ਤੇ ਜਿਹੜੇ ਹੋ ਦਿਲਗੀਰ ਨਾ ਬਹਿੰਦੇ। ਖੇੜਾ ਭਰਿਆ ਹਰ ਰੁੱਤੇ ਹੈ ਹਰ ਹਾਲੇ ਹਰ ਜਾਈ, ਖਹਿੜਾ ਛੱਡਿਆ ਜਿਸ ਨੇ ਇਸ ਦਾ ਰਮਜ਼ ਉਸਨੇ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।